ਸੋਨਹਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉੱਚੀ ਚੱਕ ਕੇ ਬੱਲਾ, ਉੱਚੀ ਚੱਕ ਕੇ। ਹੋ ਗਈ, ਹੋ ਗਈ, ਹੋ ਗਈ। ਆ ਫੜੋ ਜਰਾ ਬੱਲਾ, ਫੜ ਫੜੋ।
ਭਾਈ, ਇਧਰ ਆ ਜਾਓ। ਚਲੋ, ਆ ਲਓ ਜੀ, ਆ ਲਓ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ Sukhbir Singh Badal ਜੀ, ਪ੍ਰਧਾਨ ਸ਼੍ਰੋਮਣੀ AkaliDal, ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰਮਦਾਸ ਵਿਖੇ ਲਾਗੇ ਕਿਸ਼ਤੀਆਂ, ਪਾਣੀ ਦੀ ਸੇਵਾ, ਡੀਜ਼ਲ ਇੱਥੋਂ ਭੇਜ ਰਹੇ ਹਾਂ, ਕਿਉਂਕਿ ਸ਼੍ਰੋਮਣੀ AkaliDal ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਲੋਕਾਂ ਦੀ ਬਾਂਹ ਫੜਦਾ ਹੈ। ਜਿੱਥੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ, ਚਾਹੇ ਅਸੀਂ ਬਾਹਰ ਹੋਈਏ ਸਰਕਾਰ ਤੋਂ, ਲੋਕਾਂ ਦੀ ਸੇਵਾ ਹੋਵੇ। ਜਿਵੇਂ ਕਿ ਹੁਣ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ Sukhbir Singh Badal ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਦੇ ਵੱਟਾਂ ਦੇ ਉੱਤੇ, ਅਰ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਆ, ਕਿਵੇਂ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਆ। AkaliDal ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਆਫਤ ਆਵੇ, ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ, ਉਵੇਂ ਉਵੇਂ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਸ਼੍ਰੋਮਣੀ AkaliDal ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ, ਉਵੇਂ ਅਸੀਂ ਬਠਿੰਡਾ ਸ਼ਹਿਰੀ ਵੱਲੋਂ ਪ੍ਰਧਾਨ ਦੀਆਂ ਹਦਾਇਤਾਂ ਦੇ ਮੁਤਾਬਕ, ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ, ਅਸੀਂ ਭੇਜਾਂਗੇ। ਅੱਜ ਪ੍ਰਧਾਨ ਜੀਆਂ ਦੇ ਕਹਿਣ ਤੇ ਪਿੰਡ ਰਮਦਾਸ ਵਿਖੇ ਅਸੀਂ ਆਹ ਕਿਸ਼ਤੀਆਂ, ਪਾਣੀ ਦੀ ਤੇ ਹੋਰ ਸੇਵਾ ਭੇਜ ਰਹੇ ਹੈਗੇ। ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।